ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਭਗਵਾ ਸੈਨਾ ਦੇ ਰਾਸ਼ਟਰੀ ਪ੍ਰਧਾਨ ਪੰਕਜ ਦਰਵੇਸ਼ ਦੀ ਪੂਰੀ ਟੀਮ ਨੇ ਅੰਮ੍ਰਿਤਸਰ ਜ਼ਖਮੀ ਗਊ ਨੂੰ ਚੁੱਕ ਕੇ ਸੁਰੱਖਿਅਤ ਜਗ੍ਹਾ ਤੇ ਪਹੁੰਚਾਇਆ। ਭਗਵਾ ਸੈਨਾ ਦੇ ਰਾਸ਼ਟਰੀ ਪ੍ਰਧਾਨ ਪੰਕਜ ਦਰਵੇਸ਼ ਦੀ ਪੂਰੀ ਟੀਮ ਨੇ ਅੰਮ੍ਰਿਤਸਰ ਸ਼ਹਿਰ ਦਾ ਦੌਰਾ ਕੀਤਾ। ਉਹਨਾਂ ਨੇ ਐਕਸੀਡੈਂਟ ਹੋਇਆ ਦੇਖਿਆ ਤੇ ਬਿਮਾਰ ਜ਼ਖਮੀ ਗਾਵਾਂ ਨੂੰ ਫੜ ਕੇ ਸੁਰੱਖਿਅਤ ਥਾਵਾਂ ਤੇ ਪਹੁੰਚਾਇਆ। ਤਰਨਤਾਰਨ ਚੀਫ ਬਿਊਰੋ ਪੁਰਸ਼ੋਤਮ ਸਿੰਘ, ਚੀਫ ਬਿਊਰੋ ਮਹਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ।
ਹਮੇਸ਼ਾ ਦੀ ਤਰ੍ਹਾਂ ਗਊ ਸੈਨਾ ਦਲ ਭਗਵਾ ਸੈਨਾ ਦਾ ਇੱਕ ਜਿਹੜਾ ਯੂਨਿਟ ਆ, ਦਾਰਾ ਜੀ ਸਾਡੇ, ਅੱਜ ਗਊ ਮਾਤਾ ਦਾ ਇੱਕ ਐਕਸੀਡੈਂਟ ਹੋਇਆ ਬਾਈਪਾਸ ਤੇ। ਹਮੇਸ਼ਾ ਦੀ ਤਰ੍ਹਾਂ ਦਾਰਾ ਜੀ ਹਾਜ਼ਰ ਉੱਥੇ ਪਹੁੰਚੇ। ਅੱਜ ਅਸੀਂ ਵੀ ਅੰਮ੍ਰਿਤਸਰ 'ਚ ਹਾਂ ਤੇ ਮੈਂ ਇਹਨਾਂ ਦਾ ਮੁਖੀ ਹੋਣ ਦੇ ਨਾਤੇ ਅੱਜ ਇੱਥੇ ਪਹੁੰਚਿਆ ਤੇ ਇਹਨਾਂ ਨੇ ਹਮੇਸ਼ਾ ਹੀ ਆਪਣੀ ਡਿਊਟੀ ਨਿਭਾਈ ਆ। ਅੱਜ ਗਊ ਮਾਤਾ ਦਾ ਜਿਹੜਾ ਐਕਸੀਡੈਂਟ ਹੋਇਆ ਸੀ, ਤੁਹਾਨੂੰ ਦਿਖਾਉਂਦੇ ਆ। ਉਹਨਾਂ ਦੀ ਲੱਤ ਟੁੱਟ ਗਈ ਸੀ, ਪਰ ਜਾਨ ਬਚਾ ਲਿੱਤੀ ਗਈ ਆ ਤੇ ਹੁਣ ਇਹਨਾਂ ਨੂੰ ਗਊਸ਼ਾਲਾ ਸ਼ਿਫਟ ਕਰ ਰਹੇ ਆ ਗਊ ਮਾਤਾ ਨੂੰ। ਸਾਰੇ ਭਗਵਾ ਸੈਨਾ ਦੀ ਟੀਮ ਲੱਗੀ ਆ। ਦੇਖੋ, ਇਹਨਾਂ ਨੂੰ ਗਊਸ਼ਾਲਾ ਸ਼ਿਫਟ ਕਰ ਰਹੇ ਆ। ਬਲੱਡ ਨਿਕਲਿਆ ਹਜੇ ਤੱਕ, ਫਸਟ ਏਡ ਦੇ ਦਿੱਤੀ ਆ ਤੇ ਸ਼ਿਫਟ ਕਰ ਰਹੇ ਆ। ਬੜੀ ਮਿਹਨਤ ਦੇ ਨਾਲ ਇਹ ਕੰਮ ਕੀਤਾ ਜਾਂਦਾ ਹੈ ਗਊ ਮਾਤਾ ਲਈ। ਭਗਵਾ ਸੈਨਾ ਦੀ ਟੀਮ ਅੰਮ੍ਰਿਤਸਰ 'ਚ, ਪੰਜਾਬ 'ਚ ਹਰ ਥਾਂ ਤੇ ਕੰਮ ਕਰ ਰਹੀ ਹੈ ਇਸ ਵੇਲੇ ਗਊ ਮਾਤਾ ਲਈ ਬਹੁਤ ਉੱਚੇ ਪੱਧਰ ਤੇ। ਸਾਡੇ ਗਊ ਸੈਨਾ ਦਲ ਦੇ ਪ੍ਰਧਾਨ ਵੀ ਬਹੁਤ ਮਿਹਨਤੀ ਨੇ, ਜਦੋਂ ਵੀ ਰਾਤ ਦਿਨ ਕਦੇ ਵੀ ਕਿਸੇ ਨੂੰ ਜ਼ਰੂਰਤ ਪੈਂਦੀ ਤੇ ਪਹੁੰਚਦੇ ਨੇ। ਜੈ ਸ਼੍ਰੀ ਰਾਮ।